ਦਿੱਤਾ ਗਿਆ। ਦੱਸ ਦਈਏ ਕਿ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਲੁੱਟ ਦੇ ਲੁੱਟ ਦੀ ਨੀਅਤ ਦੇ ਨਾਲ ਕਰਿਆਨੇ ਦੀ ਦੁਕਾਨ ਤੇ ਲੁਟੇਰੇ ਪਹੁੰਚਦੇ ਨੇ ਅਤੇ ਉੱਥੇ ਪਹੁੰਚ ਕੇ ਜਦ ਦੁਕਾਨਦਾਰ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਹੈ ਤਾਂ ਗੋਲੀਆਂ ਨਾਲ ਭੁੰਨ ਕੇ ਉਸ ਦੁਕਾਨਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਿੰਡ ਭੁੱਲਰ ਦੀ ਇਹ ਘਟਨਾ ਹੈ। Tarn Taran ਦੇ ਪਿੰਡ ਭੁੱਲਰ 'ਚ ਇਹ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਦਲਜੀਤ ਸਿੰਘ ਵਜੋਂ ਹੋਈ ਹੈ, ਜਿਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿੱਚ ਹੀ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ, ਜਿੱਥੇ ਕਿ ਅੱਜ ਜੋ ਲੁਟੇਰੇ ਨੇ ਉਹ ਦੁਕਾਨ ਤੇ ਪਹੁੰਚਦੇ ਨੇ, ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦਲਜੀਤ ਸਿੰਘ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਗੋਲੀਆਂ ਲੱਗਣ ਦੇ ਨਾਲ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿੱਥੋਂ ਜਿਸ ਤੋਂ ਬਾਅਦ ਜੋ ਹੈ ਲੁਟੇਰੇ ਮੌਕੇ ਤੋਂ ਪੈਸੇ ਚੱਕ ਕੇ ਫਰਾਰ ਹੋ ਜਾਂਦੇ ਨੇ। ਲਗਾਤਾਰ ਪੁਲਿਸ ਇਸ ਦੀ ਹੁਣ ਜਾਂਚ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਕਹਿ ਸਕਦੇ ਆ ਕਾਫੀ ਜ਼ਿਆਦਾ ਸਨਸਨੀਖੇਜ਼ ਵਾਰਦਾਤ ਹੈ, ਜਿੱਥੇ ਕਿ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦੀ ਜਾਨ ਚਲੀ ਗਈ। ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਵੱਡੀ ਵਾਰਦਾਤ ਹੈ ਅਤੇ ਜੋ ਵਾਰਦਾਤ ਦਾ ਇੱਕ ਕਾਰਨ ਬਣਿਆ ਹੈ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਪੈਸਿਆਂ ਦੇ ਲਈ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ ਉਹ ਇਸ ਦੇ ਨਾਲ ਪਤਾ ਲੱਗਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਜਿੰਨੀ ਗਿਣਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਪੂਰੇ ਦੀ ਪੂਰੀ ਵਾਰਦਾਤ ਨੂੰ ਲੈ ਕੇ ਸਵਾਲ ਖੜਿਆ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਕਿ ਸਿਰਫ ਲੁੱਟ ਦੀ ਇਰਾਦੇ ਦੇ ਨਾਲ ਹੀ ਇਹ ਕਤਲ ਹੋਇਆ ਹੈ ਜਾਂ ਫਿਰ ਨਹੀਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੁਟੇਰੇ ਨੇ ਉਹ ਕਰਿਆਨੇ ਦੀ ਦੁਕਾਨ ਦੇ ਅੰਦਰ ਜੋ ਪ੍ਰਵੇਸ਼ ਕਰਦੇ ਨੇ, ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦੁਕਾਨਦਾਰ ਜੋ ਕਿ ਦਲਜੀਤ ਸਿੰਘ ਹੈ ਉਸ ਵੱਲੋਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ, ਜਿਸ 'ਚ ਰੋਸ ਵਜੋਂ ਆ ਕੇ ਲੁਟੇਰੇ ਗੋਲੀਆਂ ਚਲਾ ਦਿੰਦੇ ਨੇ ਅਤੇ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਵਾਲਿਆਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਪੁਲਿਸ ਵੱਲੋਂ ਜਾਂਚ ਪੜਤਾਲ ਦੇ ਵਿੱਚ ਹੁਣ ਤੱਕ ਮਾਮਲਾ ਦਰਜ ਕਰ ਕੀ ਨਵੀਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਸਭ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਹਾਂਜੀ। ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮ੍ਰਿਤਕ ਦਾ ਵਿਚਾਰੇ ਦਾ।
ਕਿਹੜਾ ਪਿੰਡ ਦਾ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ। ਹਾਂ।
ਕਿੰਨੇ ਕੁ ਜਾਣੇ ਆਏ ਹੋਣਗੇ?
ਦੋ ਜਣੇ ਸੀ, ਦੋ ਦੋ ਜਣੇ ਮੂੰਹ ਬੱਧੇ ਉਹਨਾਂ ਨੇ।
ਦੋ ਜਾਣੇ ਆਏ।
ਹਾਂ, ਮਾਰ ਕੇ ਚਲੇ ਗਏ। ਬਸ ਇੰਨਾ।
ਕਿਵੇਂ ਦੇਖਦੇ ਹੋ ਜਿੱਦਾਂ ਦਿਨ ਕਿਵੇਂ ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਦ ਗੋਲੀਆਂ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਰਕਾਰ ਦਾ ਫੇਲੀਅਰ, ਹੋਰ ਕੀ ਵੇਖ ਸਕਦੇ ਆਪਾਂ? ਨਜਾਇਜ਼ ਹਥਿਆਰ ਹੈ, ਬਸ ਇਹੋ ਹੀ ਹੈ, ਹੋਰ ਕੁਛ ਨਹੀਂ।
ਤੇ ਬੱਚੇ ਬੱਚੇ ਹੈਗੇ ਨੇ?
ਬੱਚਾ ਇੱਕ ਹੈ ਜੀ, ਕੋਈ ਇਕੱਲਾ ਇਕੱਲਾ ਬੇਟਾ।
ਹੋਰ ਪਰਿਵਾਰ ਦੇ ਕੌਣ ਨਾਲ?
ਹੋਰ ਉਹਨਾਂ ਦੇ ਫਾਦਰ ਸਾਹਿਬ ਹੈ ਜੀ, ਸਰਦਾਰ ਰਾਮ ਸਿੰਘ ਸਰਪੰਚ, ਸਾਬਕਾ ਸਰਪੰਚ ਨੇ। ਹਾਂਜੀ, ਇੱਕ ਭਰਾ ਵਾ, ਉਹ ਵੱਡੇ ਨੇ।
ਕਿੰਨੀ ਕੁ ਉਮਰ ਭਾਜੀ ਦੀ ਉਮਰ ਕਿੰਨੀ ਕੁ?
ਚਾਲੀ ਕੁ ਸਾਲ ਹੋ ਗਏ।
ਹੋਰ ਹੀ ਗੋਲੀਆਂ ਚੱਲੀਆਂ, ਉਹ ਕਿੰਨੇ? ਤੇ
ਤਿੰਨ ਗੋਲੀਆਂ ਉਹਨਾਂ ਨੇ ਉਹਨਾਂ ਨੂੰ ਮਾਰੀਆਂ ਤੇ ਤਿੰਨ ਬਾਹਰ ਹਵਾਈ ਫਾਇਰ ਕੀਤੇ ਉਹਨਾਂ ਨੇ।
ਅੱਛਾ।
ਉਹ ਜਿਹੜੇ ਲਾਗੇ ਬੰਦੇ ਸੀ, ਉਹ ਉਹ ਭੱਜ ਕੇ ਮਗਰ ਪਏ, ਜਦੋਂ ਉਹਨਾਂ ਨੇ ਹੱਲ ਦੀ ਗੋਲੀ ਚਲਾਈ।
ਇਹ ਕਾਹਤੇ ਹਮਲਾਵਰ ਕਾਹਤੇ ਆਏ ਗੋਲੀਆਂ ਦੇ ਰਾਹੀਂ?
ਮੋਟਰਸਾਈਕਲ ਤੇ, ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਮਾਰ ਚਲ ਗਏ, ਮੂੰਹ ਬੰਨੇ ਸੀ।
ਹਾਂਜੀ ਹਾਂਜੀ।
ਕੋਈ ਪੁਰਾਣਾ ਵੀ ਪਹਿਲਾਂ ਵੀ ਕੋਈ ਗੋਲੀ ਗਾਲੀ ਚੱਲੀ ਜਾਂ ਕੋਈ ਫਰੋਤੀ ਦੀ ਕੋਈ ਕਾਲ ਕੋਈ ਆਈ?
ਨਹੀਂ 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 ਨਹੀਂ, ਕੁਝ ਨਹੀਂ, ਕੁਛ ਨਹੀਂ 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 ਨਹੀਂ, ਕੋਈ ਨਹੀਂ, ਲੁਟੇਰੇ ਸੀ।
ਕੋਈ ਫਰੋਤੀ ਦਾ ਚੱਕਰ ਤਾਂ ਨਹੀਂ ਕੋਈ ਹੈਗਾ? ਅੱਛਾ, ਲੁਟੇਰੇ ਸੀ। ਤੇ ਕਿੰਨੇ ਕੁ ਪੈਸੇ ਲੁੱਟ ਕੇ ਖੜੇ ਇਹਨਾਂ ਨੇ
ਇਹ ਗੱਲੇ 'ਚ ਪੈਸੇ ਗੱਲੇ।
ਜੋ ਅੱਗੇ ਲੈ ਗਏ?
ਪਿੰਡ ਹੈ, ਥਾਣਾ ਸਦਰ Tarn Taran ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਹੈ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਨਹੀਂ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਹਾਂ।
ਇਹ ਅਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ
Tarn Taran ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਹਿਜ਼ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਲੁੱਟ ਦੇ ਲੁੱਟ ਦੀ ਨੀਅਤ ਦੇ ਨਾਲ ਕਰਿਆਨੇ ਦੀ ਦੁਕਾਨ ਤੇ ਲੁਟੇਰੇ ਪਹੁੰਚਦੇ ਨੇ ਅਤੇ ਉੱਥੇ ਪਹੁੰਚ ਕੇ ਜਦ ਦੁਕਾਨਦਾਰ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਹੈ ਤਾਂ ਗੋਲੀਆਂ ਨਾਲ ਭੁੰਨ ਕੇ ਉਸ ਦੁਕਾਨਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਿੰਡ ਭੁੱਲਰ ਦੀ ਇਹ ਘਟਨਾ ਹੈ। Tarn Taran ਦੇ ਪਿੰਡ ਭੁੱਲਰ 'ਚ ਇਹ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਦਲਜੀਤ ਸਿੰਘ ਵਜੋਂ ਹੋਈ ਹੈ, ਜਿਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿੱਚ ਹੀ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ, ਜਿੱਥੇ ਕਿ ਅੱਜ ਜੋ ਲੁਟੇਰੇ ਨੇ ਉਹ ਦੁਕਾਨ ਤੇ ਪਹੁੰਚਦੇ ਨੇ, ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦਲਜੀਤ ਸਿੰਘ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਗੋਲੀਆਂ ਲੱਗਣ ਦੇ ਨਾਲ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿੱਥੋਂ ਜਿਸ ਤੋਂ ਬਾਅਦ ਜੋ ਹੈ ਲੁਟੇਰੇ ਮੌਕੇ ਤੋਂ ਪੈਸੇ ਚੱਕ ਕੇ ਫਰਾਰ ਹੋ ਜਾਂਦੇ ਨੇ। ਲਗਾਤਾਰ ਪੁਲਿਸ ਇਸ ਦੀ ਹੁਣ ਜਾਂਚ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਕਹਿ ਸਕਦੇ ਆ ਕਾਫੀ ਜ਼ਿਆਦਾ ਸਨਸਨੀਖੇਜ਼ ਵਾਰਦਾਤ ਹੈ, ਜਿੱਥੇ ਕਿ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦੀ ਜਾਨ ਚਲੀ ਗਈ। ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਵੱਡੀ ਵਾਰਦਾਤ ਹੈ ਅਤੇ ਜੋ ਵਾਰਦਾਤ ਦਾ ਇੱਕ ਕਾਰਨ ਬਣਿਆ ਹੈ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਪੈਸਿਆਂ ਦੇ ਲਈ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ ਉਹ ਇਸ ਦੇ ਨਾਲ ਪਤਾ ਲੱਗਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਜਿੰਨੀ ਗਿਣਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਪੂਰੇ ਦੀ ਪੂਰੀ ਵਾਰਦਾਤ ਨੂੰ ਲੈ ਕੇ ਸਵਾਲ ਖੜਿਆ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਕਿ ਸਿਰਫ ਲੁੱਟ ਦੀ ਇਰਾਦੇ ਦੇ ਨਾਲ ਹੀ ਇਹ ਕਤਲ ਹੋਇਆ ਹੈ ਜਾਂ ਫਿਰ ਨਹੀਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੁਟੇਰੇ ਨੇ ਉਹ ਕਰਿਆਨੇ ਦੀ ਦੁਕਾਨ ਦੇ ਅੰਦਰ ਜੋ ਪ੍ਰਵੇਸ਼ ਕਰਦੇ ਨੇ, ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦੁਕਾਨਦਾਰ ਜੋ ਕਿ ਦਲਜੀਤ ਸਿੰਘ ਹੈ ਉਸ ਵੱਲੋਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ, ਜਿਸ 'ਚ ਰੋਸ ਵਜੋਂ ਆ ਕੇ ਲੁਟੇਰੇ ਗੋਲੀਆਂ ਚਲਾ ਦਿੰਦੇ ਨੇ ਅਤੇ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਵਾਲਿਆਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਪੁਲਿਸ ਵੱਲੋਂ ਜਾਂਚ ਪੜਤਾਲ ਦੇ ਵਿੱਚ ਹੁਣ ਤੱਕ ਮਾਮਲਾ ਦਰਜ ਕਰ ਕੀ ਨਵੀਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਸਭ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮ੍ਰਿਤਕ ਦਾ ਵਿਚਾਰੇ ਦਾ।
ਕਿਹੜਾ ਪਿੰਡ ਹੈ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ ਹੋਰ।
ਹਾਂ।
ਕਿੰਨੇ ਕੁ ਜਾਣੇ ਆਏ ਹੋਣਗੇ?
ਦੋ ਜਣੇ ਸੀ, ਦੋ ਦੋ ਜਣੇ ਮੂੰਹ ਬੱਧੇ ਉਹਨਾਂ ਨੇ।
ਦੋ ਜਾਣੇ ਆਏ।
ਹਾਂ, ਮਾਰ ਕੇ ਚਲੇ ਗਏ। ਪਤਾ ਹੀ ਨਹੀਂ।
ਕਿਵੇਂ ਦੇਖਦੇ ਹੋ ਜਿੱਦਾਂ ਦਿਨ, ਕਿਵੇਂ ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਦ ਗੋਲੀਆਂ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਰਕਾਰ ਦਾ ਫੇਲੀਅਰ, ਹੋਰ ਕੀ ਵੇਖ ਸਕਦੇ ਆਪਾਂ? ਨਜਾਇਜ਼ ਹਥਿਆਰ ਹੈ, ਬਸ ਇਹੋ ਹੀ ਹੋਰ ਕੁਛ ਨਹੀਂ।
ਤੇ ਬੱਚੇ ਬੱਚੇ ਹੈਗੇ ਨੇ?
ਬੱਚਾ ਇੱਕ ਹੈ ਜੀ, ਕੋਈ ਕੋਈ ਇਕੱਲਾ ਇਕੱਲਾ ਬੇਟਾ।
ਹੋਰ ਪਰਿਵਾਰ ਦੇ ਕੌਣ ਨਾਲ?
ਹੋਰ ਉਹਨਾਂ ਦੇ ਫਾਦਰ ਸਾਹਿਬ ਹੈ ਜੀ, ਸਰਦਾਰ ਰਾਮ ਸਿੰਘ ਸਰਪੰਚ, ਸਾਬਕਾ ਸਰਪੰਚ ਨੇ। ਹਾਂਜੀ, ਇੱਕ ਭਰਾ ਵਾ, ਉਹ ਵੱਡੇ ਨੇ।
ਕਿੰਨੀ ਕੁ ਉਮਰ ਭਾਜੀ ਦੀ ਉਮਰ ਕਿੰਨੀ?
ਚਾਲੀ ਕੁ ਸਾਲ ਹੋ ਗਏ।
ਹੋਰ ਹੀ ਗੋਲੀਆਂ ਚੱਲੀਆਂ, ਉਹ ਕਿੰਨੇ? ਤੇ
ਤਿੰਨ ਗੋਲੀਆਂ ਉਹਨਾਂ ਨੇ ਉਹਨੂੰ ਮਾਰੀਆਂ ਤੇ ਤਿੰਨ ਬਾਹਰ ਹਵਾਈ ਫਾਇਰ ਕੀਤੇ ਉਹਨਾਂ ਨੇ।
ਅੱਛਾ, ਹਾਂ,
ਉਹ ਜੋ ਲਾਗੇ ਬੰਦੇ ਸੀ, ਉਹ ਉਹ ਭੱਜ ਕੇ ਮਗਰ ਪਏ ਜਦੋਂ ਉਹਨਾਂ ਨੇ ਹੱਲ ਵੀ ਗੋਲੀ ਚਲਾਈ।
ਹੁਣ ਇਹ ਕਾਹਤੇ ਹਮਲਾਵਰ ਕਾਹਤੇ ਆਏ ਗੋਲੀਆਂ ਦੇ ਚਲਾਈ?
ਮੋਟਰਸਾਈਕਲ ਮੋਟਰਸਾਈਕਲ ਹਾਂ, ਹਾਂਜੀ ਹਾਂਜੀ।
ਮੋਟਰਸਾਈਕਲ ਤੇ ਮਾਰ ਚਲ ਗਏ, ਮੂੰਹ ਬੰਨੇ ਸੀ। ਕੋਈ ਪੁਰਾਣਾ ਵੀ ਪਹਿਲਾਂ ਵੀ ਕੋਈ ਗੋਲੀ ਗਾਲੀ ਚੱਲੀ ਜਾਂ ਕੋਈ ਫਰੋਤੀ ਦੀ ਕੋਈ ਗਾਲ ਕੋਈ ਆਈ?
ਨਹੀਂ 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 ਨਹੀਂ, ਕੁਝ ਨਹੀਂ, ਕੁਛ ਨਹੀਂ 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 ਨਹੀਂ, ਕੋਈ ਨਹੀਂ, ਲੁਟੇਰੇ ਸੀ।
ਕੋਈ ਫਰੋਤੀ ਦਾ ਚੱਕਰ ਨਹੀਂ ਕੋਈ ਹੈਗਾ? ਅੱਛਾ, ਲਟੇਰੇ ਸੀ। ਤੇ ਕਿੰਨੇ ਕੁ ਪੈਸੇ ਲੁੱਟ ਕੇ ਖੜੇ ਇਹਨਾਂ ਨੇ
ਇਹ ਗੱਲੇ 'ਚ ਪੈਸੇ
ਜੋ ਅੱਗੇ ਲੈ ਗਏ?
ਪਿੰਡ ਹੈ, ਥਾਣਾ ਸਦਰ Tarn Taran ਚ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਆ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਨਹੀਂ ਕਿੰਨੀਆਂ?
ਇਹ ਪਤਾ ਲੱਗਦਾ ਜੀ ਹੁਣ ਕਰਦੇ।
Tarn Taran ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਹਿਜ਼ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਲੁੱਟ ਦੇ ਲੁੱਟ ਦੀ ਨੀਅਤ ਦੇ ਨਾਲ ਕਰਿਆਨੇ ਦੀ ਦੁਕਾਨ ਤੇ ਲੁਟੇਰੇ ਪਹੁੰਚਦੇ ਨੇ ਅਤੇ ਉੱਥੇ ਪਹੁੰਚ ਕੇ ਜਦ ਦੁਕਾਨਦਾਰ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਹੈ ਤਾਂ ਗੋਲੀਆਂ ਨਾਲ ਭੁੰਨ ਕੇ ਉਸ ਦੁਕਾਨਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਿੰਡ ਭੁੱਲਰ ਦੀ ਇਹ ਘਟਨਾ ਹੈ। Tarn Taran ਦੇ ਪਿੰਡ ਭੁੱਲਰ 'ਚ ਇਹ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਦੇ ਕਿ ਮ੍ਰਿਤਕ ਦੀ ਪਛਾਣ ਦਲਜੀਤ ਸਿੰਘ ਵਜੋਂ ਹੋਈ ਹੈ, ਜਿਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿੱਚ ਹੀ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ, ਜਿੱਥੇ ਕਿ ਅੱਜ ਜੋ ਲੁਟੇਰੇ ਨੇ ਉਹ ਦੁਕਾਨ ਤੇ ਪਹੁੰਚਦੇ ਨੇ, ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦਲਜੀਤ ਸਿੰਘ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਗੋਲੀਆਂ ਲੱਗਣ ਦੇ ਨਾਲ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿੱਥੋਂ ਜਿਸ ਤੋਂ ਬਾਅਦ ਜੋ ਹੈ ਲੁਟੇਰੇ ਮੌਕੇ ਤੋਂ ਪੈਸੇ ਚੱਕ ਕੇ ਫਰਾਰ ਹੋ ਜਾਂਦੇ ਨੇ। ਲਗਾਤਾਰ ਪੁਲਿਸ ਇਸ ਦੀ ਹੁਣ ਜਾਂਚ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਸਨਸਨੀਖੇਜ਼ ਵਾਰਦਾਤ ਹੈ, ਜਿੱਥੇ ਕਿ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦੀ ਜਾਨ ਚਲੀ ਗਈ। ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਵੱਡੀ ਵਾਰਦਾਤ ਹੈ ਅਤੇ ਜੋ ਵਾਰਦਾਤ ਦਾ ਇੱਕ ਕਾਰਨ ਬਣਿਆ ਹੈ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਪੈਸਿਆਂ ਦੇ ਲਈ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ ਉਹ ਇਸ ਦੇ ਨਾਲ ਪਤਾ ਲੱਗਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਜਿੰਨੀ ਗਿਣਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਪੂਰੇ ਦੀ ਪੂਰੀ ਵਾਰਦਾਤ ਨੂੰ ਲੈ ਕੇ ਸਵਾਲ ਖੜਿਆ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਕਿ ਸਿਰਫ ਲੁੱਟ ਦੀ ਇਰਾਦੇ ਦੇ ਨਾਲ ਹੀ ਇਹ ਕਤਲ ਹੋਇਆ ਹੈ ਜਾਂ ਫਿਰ ਨਹੀਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੁਟੇਰੇ ਨੇ ਉਹ ਕਰਿਆਨੇ ਦੀ ਦੁਕਾਨ ਦੇ ਅੰਦਰ ਜੋ ਪ੍ਰਵੇਸ਼ ਕਰਦੇ ਨੇ, ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦੁਕਾਨਦਾਰ ਜੋ ਕਿ ਦਲਜੀਤ ਸਿੰਘ ਹੈ ਉਸ ਵੱਲੋਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ, ਜਿਸ 'ਚ ਰੋਸ ਵਜੋਂ ਆ ਕੇ ਲੁਟੇਰੇ ਗੋਲੀਆਂ ਚਲਾ ਦਿੰਦੇ ਨੇ ਅਤੇ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਵਾਲਿਆਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਪੁਲਿਸ ਵੱਲੋਂ ਜਾਂਚ ਪੜਤਾਲ ਦੇ ਵਿੱਚ ਹੁਣ ਤੱਕ ਮਾਮਲਾ ਦਰਜ ਕਰ ਕੀ ਨਵੀਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਸਭ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਹਾਂਜੀ। ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮ੍ਰਿਤਕ ਦਾ ਕਰਦਾ।
ਕਿਹੜਾ ਪਿੰਡ ਦਾ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ। ਹਾਂ।
ਕਿੰਨੇ ਕੁ ਜਾਣੇ ਆਏ ਹੋਣਗੇ?
ਦੋ ਜਣੇ ਸੀ, ਦੋ ਦੋ ਜਣੇ ਮੂੰਹ ਬੱਧੇ ਉਹਨਾਂ ਨੇ।
ਦੋ ਜਾਣੇ ਆਏ।
ਹਾਂ, ਮਾਰ ਕੇ ਚਲੇ ਗਏ। ਬਸ ਇੰਨਾ।
ਕਿਵੇਂ ਦੇਖਦੇ ਹੋ ਜਿੱਦਾਂ ਦਿਨ ਕਿਵੇਂ, ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਦ ਗੋਲੀਆਂ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਰਕਾਰ ਦਾ ਫੇਲੀਅਰ, ਹੋਰ ਕੀ ਵੇਖ ਸਕਦੇ ਆਪਾਂ? ਨਜਾਇਜ਼ ਹਥਿਆਰ ਹੈ, ਬਸ ਇਹੋ ਹੀ ਹੈ, ਹੋਰ ਕੁਛ ਨਹੀਂ।
ਤੇ ਬੱਚੇ ਬੱਚੇ ਹੈਗੇ ਨੇ?
ਬੱਚਾ ਇੱਕ ਹੈ ਜੀ, ਕੋਈ ਇਕੱਲਾ ਇਕੱਲਾ ਬੇਟਾ।
ਹੋਰ ਪਰਿਵਾਰ ਦੇ ਕੌਣ ਨਾਲ?
ਹੋਰ ਉਹਨਾਂ ਦੇ ਫਾਦਰ ਸਾਹਿਬ ਹੈ ਜੀ, ਸਰਦਾਰ ਰਾਮ ਸਿੰਘ ਸਰਪੰਚ, ਸਾਬਕਾ ਸਰਪੰਚ ਨੇ। ਹਾਂਜੀ, ਇੱਕ ਭਰਾ ਵਾ, ਉਹ ਵੱਡੇ ਨੇ।
ਕਿੰਨੀ ਕੁ ਉਮਰ ਭਾਜੀ ਦੀ ਉਮਰ ਕਿੰਨੀ ਕੁ?
ਚਾਲੀ ਕੁ ਸਾਲ ਹੋ ਗਏ।
ਹੋਰ ਹੀ ਗੋਲੀਆਂ ਚੱਲੀਆਂ, ਕਿੰਨੀਆਂ? ਤੇ
ਤਿੰਨ ਗੋਲੀਆਂ ਉਹਨਾਂ ਨੇ ਉਹਨਾਂ ਨੂੰ ਮਾਰੀਆਂ ਤੇ ਤਿੰਨ ਬਾਹਰ ਹਵਾਈ ਫਾਇਰ ਕੀਤੇ ਉਹਨਾਂ ਨੇ।
ਅੱਛਾ। ਹਾਂ।
ਉਹ ਜਿਹੜੇ ਲਾਗੇ ਬੰਦੇ ਸੀ, ਉਹ ਉਹ ਭੱਜ ਕੇ ਮਗਰ ਪਏ ਜਦੋਂ, ਉਹਨਾਂ ਨੇ ਹਲ ਵੀ ਗੋਲੀ ਚਲਾਈ।
ਇਹ ਕਾਹਤੇ ਹਮਲਾਵਰ ਕਾਹਤੇ ਆਏ, ਗੋਲੀਆਂ ਦੇ ਚਲਾਈ?
ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਮਾਰ।
ਮੋਟਰਸਾਈਕਲ ਤੇ ਮਾਰ ਚਲ ਗਏ, ਮੂੰਹ ਬੰਨੇ ਸੀ।
ਹਾਂਜੀ ਹਾਂਜੀ।
ਕੋਈ ਪੁਰਾਣਾ ਵੀ ਪਹਿਲਾਂ ਵੀ ਕੋਈ ਗੋਲੀ ਗਾਲੀ ਚੱਲੀ ਜਾਂ ਕੋਈ ਫਰੋਤੀ ਦੀ ਕੋਈ ਕਾਲ ਕੋਈ ਆਈ?
ਨਹੀਂ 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 ਨਹੀਂ, ਕੁਝ ਨਹੀਂ, ਕੁਛ ਨਹੀਂ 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 ਨਹੀਂ, ਕੋਈ ਨਹੀਂ, ਲੁਟੇਰੇ ਸੀ।
ਕੋਈ ਫਰੋਤੀ ਦਾ ਚੱਕਰ ਨਹੀਂ ਕੋਈ ਹੈਗਾ? ਅੱਛਾ, ਲਟੇਰੇ ਸੀ। ਤੇ ਕਿੰਨੇ ਕੁ ਪੈਸੇ ਲੁੱਟ ਕੇ ਖੜੇ ਇਹਨਾਂ ਨੇ
ਇਹ ਗੱਲੇ 'ਚ ਪੈਸੇ ਇੱਕ ਲੱਖ।
ਜੋ ਅੱਗੇ ਲੈ ਗਏ?
ਪਿੰਡ ਹੈ ਥਾਣਾ ਸਦਰ Tarn Taran ਚ ਪੈਂਦਾ, ਉੱਥੇ ਕਰਿਆਨਾ ਸਟੋਰ ਹੈ ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਆ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਨਹੀਂ ਕਿੰਨੀਆਂ?
ਇਹ ਪਤਾ ਲੱਗਦਾ ਜੀ ਹੁਣ ਕਰਦੇ।
Tarn Taran ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਹਿਜ਼ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਲੁੱਟ ਦੇ ਲੁੱਟ ਦੀ ਨੀਅਤ ਦੇ ਨਾਲ ਕਰਿਆਨੇ ਦੀ ਦੁਕਾਨ ਤੇ ਲੁਟੇਰੇ ਪਹੁੰਚਦੇ ਨੇ ਅਤੇ ਉੱਥੇ ਪਹੁੰਚ ਕੇ ਜਦ ਦੁਕਾਨਦਾਰ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਹੈ ਤਾਂ ਗੋਲੀਆਂ ਨਾਲ ਭੁੰਨ ਕੇ ਉਸ ਦੁਕਾਨਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਿੰਡ ਭੁੱਲਰ ਦੀ ਇਹ ਘਟਨਾ ਹੈ। Tarn Taran ਦੇ ਪਿੰਡ ਭੁੱਲਰ 'ਚ ਇਹ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਦੇ ਕਿ ਮ੍ਰਿਤਕ ਦੀ ਪਛਾਣ ਦਲਜੀਤ ਸਿੰਘ ਵਜੋਂ ਹੋਈ ਹੈ, ਜਿਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿੱਚ ਹੀ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ, ਜਿੱਥੇ ਕਿ ਅੱਜ ਜੋ ਲੁਟੇਰੇ ਨੇ ਉਹ ਦੁਕਾਨ ਤੇ ਪਹੁੰਚਦੇ ਨੇ, ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦਲਜੀਤ ਸਿੰਘ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਗੋਲੀਆਂ ਲੱਗਣ ਦੇ ਨਾਲ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿੱਥੋਂ ਜਿਸ ਤੋਂ ਬਾਅਦ ਜੋ ਹੈ ਲੁਟੇਰੇ ਮੌਕੇ ਤੋਂ ਪੈਸੇ ਚੱਕ ਕੇ ਫਰਾਰ ਹੋ ਜਾਂਦੇ ਨੇ। ਲਗਾਤਾਰ ਪੁਲਿਸ ਇਸ ਦੀ ਹੁਣ ਜਾਂਚ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਕਹਿ ਸਕਦੇ ਆ ਕਾਫੀ ਜ਼ਿਆਦਾ ਸਨਸਨੀਖੇਜ਼ ਵਾਰਦਾਤ ਹੈ, ਜਿੱਥੇ ਕਿ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦੀ ਜਾਨ ਚਲੀ ਗਈ।
ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਵੱਡੀ ਵਾਰਦਾਤ ਹੈ ਅਤੇ ਜੋ ਵਾਰਦਾਤ ਦਾ ਇੱਕ ਕਾਰਨ ਬਣਿਆ ਹੈ, ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਪੈਸਿਆਂ ਦੇ ਲਈ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ, ਉਹ ਇਸ ਦੇ ਨਾਲ ਪਤਾ ਲੱਗਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਜਿੰਨੀ ਗਿਣਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਪੂਰੇ ਦੀ ਪੂਰੀ ਵਾਰਦਾਤ ਨੂੰ ਲੈ ਕੇ ਸਵਾਲ ਖੜਿਆ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਕਿ ਸਿਰਫ ਲੁੱਟ ਦੀ ਇਰਾਦੇ ਦੇ ਨਾਲ ਹੀ ਇਹ ਕਤਲ ਹੋਇਆ ਹੈ ਜਾਂ ਫਿਰ ਨਹੀਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੁਟੇਰੇ ਨੇ ਉਹ ਕਰਿਆਨੇ ਦੀ ਦੁਕਾਨ ਦੇ ਅੰਦਰ ਜੋ ਪ੍ਰਵੇਸ਼ ਕਰਦੇ ਨੇ, ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦੁਕਾਨਦਾਰ ਜੋ ਕਿ ਦਲਜੀਤ ਸਿੰਘ ਹੈ, ਉਸ ਵੱਲੋਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ, ਜਿਸ 'ਚ ਰੋਸ ਵਜੋਂ ਆ ਕੇ ਲੁਟੇਰੇ ਗੋਲੀਆਂ ਚਲਾ ਦਿੰਦੇ ਨੇ ਅਤੇ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਵਾਲਿਆਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਪੁਲਿਸ ਵੱਲੋਂ ਜਾਂਚ ਪੜਤਾਲ ਦੇ ਵਿੱਚ ਹੁਣ ਤੱਕ ਮਾਮਲਾ ਦਰਜ ਕਰ ਕੀ ਨਵੀਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਸਭ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਹਾਂਜੀ। ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮ੍ਰਿਤਕ ਦਾ ਵਿਚਾਰੇ ਦਾ।
ਕਿਹੜਾ ਪਿੰਡ ਦਾ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ। ਹਾਂ, ਦੋ ਜਣੇ ਸੀ, ਦੋ ਦੋ ਜਣੇ ਮੂੰਹ ਬੱਧੇ ਉਹਨਾਂ ਨੇ।
ਕਿੰਨੇ ਕੁ ਜਾਣੇ ਆਏ ਹੋਣਗੇ? ਦੋ ਜਾਣੇ ਆਏ।
ਹਾਂ, ਮਾਰ ਕੇ ਚਲੇ ਗਏ। ਬਸ ਇੰਨਾ।
ਕਿਵੇਂ ਦੇਖਦੇ ਹੋ ਜਿੱਦਾਂ ਦਿਨ, ਕਿਵੇਂ ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਦ ਗੋਲੀਆਂ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਰਕਾਰ ਦਾ ਫੇਲੀਅਰ, ਹੋਰ ਕੀ ਵੇਖ ਸਕਦੇ ਆਪਾਂ? ਨਜਾਇਜ਼ ਹਥਿਆਰ ਹੈ, ਬਸ ਇਹੋ ਹੀ ਹੈ, ਹੋਰ ਕੁਛ ਨਹੀਂ।
ਤੇ ਬੱਚੇ ਬੱਚੇ ਹੈਗੇ ਨੇ?
ਬੱਚਾ ਇੱਕ ਹੈ ਜੀ, ਕੋਈ ਇਕੱਲਾ ਇਕੱਲਾ ਬੇਟਾ।
ਹੋਰ ਪਰਿਵਾਰ ਦੇ ਕੌਣ ਨਾਲ?
ਹੋਰ ਉਹਨਾਂ ਦੇ ਫਾਦਰ ਸਾਹਿਬ ਹੈ ਜੀ, ਸਰਦਾਰ ਰਾਮ ਸਿੰਘ ਸਰਪੰਚ, ਸਾਬਕਾ ਸਰਪੰਚ ਨੇ। ਹਾਂਜੀ, ਇੱਕ ਭਰਾ ਵਾ, ਉਹ ਵੱਡੇ ਨੇ।
ਕਿੰਨੀ ਕੁ ਉਮਰ ਭਾਜੀ ਦੀ ਉਮਰ ਕਿੰਨੀ?
ਚਾਲੀ ਕੁ ਸਾਲ ਹੋ ਗਏ।
ਹੋਰ ਹੀ ਗੋਲੀਆਂ ਚੱਲੀਆਂ, ਉਹ ਕਿੰਨੇ? ਤੇ
ਤਿੰਨ ਗੋਲੀਆਂ ਉਹਨਾਂ ਨੇ ਉਹਨੂੰ ਮਾਰੀਆਂ ਤੇ ਤਿੰਨ ਬਾਹਰ ਹਵਾਈ ਫਾਇਰ ਕੀਤੇ ਉਹਨਾਂ ਨੇ।
ਅੱਛਾ। ਹਾਂ।
ਉਹ ਜੋ ਲਾਗੇ ਬੰਦੇ ਸੀ, ਉਹ ਉਹਨੂੰ ਭੱਜ ਕੇ ਮਗਰ ਪਏ ਜਦੋਂ ਉਹਨਾਂ ਨੇ ਹੱਲ ਵੀ ਗੋਲੀ ਚਲਾਈ।
ਹੁਣ ਇਹ ਕਾਹਤੇ ਹਮਲਾਵਰ ਕਾਹਤੇ ਆਏ ਗੋਲੀਆਂ ਦੇ ਰਾਹੀਂ?
ਮੋਟਰਸਾਈਕਲ ਤੇ, ਮੋਟਰਸਾਈਕਲ ਤੇ।
ਮੋਟਰਸਾਈਕਲ ਤੇ ਮਾਰ ਚਲ ਗਏ, ਮੂੰਹ ਬੰਨੇ।
ਹਾਂਜੀ ਹਾਂਜੀ।
ਕੋਈ ਪੁਰਾਣਾ ਵੀ ਪਹਿਲਾਂ ਵੀ ਕੋਈ ਗੋਲੀ ਗਾਲੀ ਚੱਲੀ ਜਾਂ ਕੋਈ ਫਰੋਤੀ ਦੀ ਕੋਈ ਕਾਲ ਕੋਈ ਆਈ?
ਨਹੀਂ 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 ਨਹੀਂ, ਕੁਝ ਨਹੀਂ, ਕੁਛ ਨਹੀਂ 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 ਨਹੀਂ, ਕੋਈ ਨਹੀਂ।
ਕੋਈ ਫਰੋਤੀ ਦਾ ਚੱਕਰ ਨਹੀਂ ਕੋਈ ਹੈਗਾ? ਅੱਛਾ, ਲਟੇਰੇ ਸੀ।
ਲੁਟੇਰੇ ਸੀ।
ਤੇ ਕਿੰਨੇ ਕੁ ਪੈਸੇ ਲੁੱਟ ਕੇ ਖੜੇ ਇਹਨਾਂ ਨੇ
ਇਹ ਗੱਲੇ 'ਚ ਪੈਸੇ ਤੇਲ ਦਾ।
ਜੋ ਅੱਗੇ ਲੈ ਗਏ?
ਭੁੱਲਰ ਪਿੰਡ ਹੈ, ਥਾਣਾ ਸਦਰ Tarn Taran ਚ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਆ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਨਹੀਂ?
ਇਹ ਪਤਾ ਲੱਗਦਾ ਜੀ ਹੁਣ ਕਰਦੇ।
Tarn Taran ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਹਿਜ਼ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ।
ਦੱਸ ਦਈਏ ਕਿ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਲੁੱਟ ਦੇ ਲੁੱਟ ਦੀ ਨੀਅਤ ਦੇ ਨਾਲ ਕਰਿਆਨੇ ਦੀ ਦੁਕਾਨ ਤੇ ਲੁਟੇਰੇ ਪਹੁੰਚਦੇ ਨੇ ਅਤੇ ਉੱਥੇ ਪਹੁੰਚ ਕੇ ਜਦ ਦੁਕਾਨਦਾਰ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਹੈ ਤਾਂ ਗੋਲੀਆਂ ਨਾਲ ਭੁੰਨ ਕੇ ਉਸ ਦੁਕਾਨਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਿੰਡ ਭੁੱਲਰ ਦੀ ਇਹ ਘਟਨਾ ਹੈ। Tarn Taran ਦੇ ਪਿੰਡ ਭੁੱਲਰ 'ਚ ਇਹ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਦਲਜੀਤ ਸਿੰਘ ਵਜੋਂ ਹੋਈ ਹੈ, ਜਿਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿੱਚ ਹੀ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ, ਜਿੱਥੇ ਕਿ ਅੱਜ ਜੋ ਲੁਟੇਰੇ ਨੇ ਉਹ ਦੁਕਾਨ ਤੇ ਪਹੁੰਚਦੇ ਨੇ, ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦਲਜੀਤ ਸਿੰਘ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਗੋਲੀਆਂ ਲੱਗਣ ਦੇ ਨਾਲ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿੱਥੋਂ ਜਿਸ ਤੋਂ ਬਾਅਦ ਜੋ ਹੈ ਲੁਟੇਰੇ ਮੌਕੇ ਤੋਂ ਪੈਸੇ ਚੱਕ ਕੇ ਫਰਾਰ ਹੋ ਜਾਂਦੇ ਨੇ। ਲਗਾਤਾਰ ਪੁਲਿਸ ਇਸ ਦੀ ਹੁਣ ਜਾਂਚ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਕਹਿ ਸਕਦੇ ਆ ਕਾਫੀ ਜ਼ਿਆਦਾ ਸਨਸਨੀਖੇਜ਼ ਵਾਰਦਾਤ ਹੈ, ਜਿੱਥੇ ਕਿ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦੀ ਜਾਨ ਚਲੀ ਗਈ। ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਵੱਡੀ ਵਾਰਦਾਤ ਹੈ ਅਤੇ ਜੋ ਵਾਰਦਾਤ ਦਾ ਇੱਕ ਕਾਰਨ ਬਣਿਆ ਹੈ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਪੈਸਿਆਂ ਦੇ ਲਈ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ ਉਹ ਇਸ ਦੇ ਨਾਲ ਪਤਾ ਲੱਗਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਜਿੰਨੀ ਗਿਣਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਪੂਰੇ ਦੀ ਪੂਰੀ ਵਾਰਦਾਤ ਨੂੰ ਲੈ ਕੇ ਸਵਾਲ ਖੜਿਆ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਕਿ ਸਿਰਫ ਲੁੱਟ ਦੀ ਇਰਾਦੇ ਦੇ ਨਾਲ ਹੀ ਇਹ ਕਤਲ ਹੋਇਆ ਹੈ ਜਾਂ ਫਿਰ ਨਹੀਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੁਟੇਰੇ ਨੇ ਉਹ ਕਰਿਆਨੇ ਦੀ ਦੁਕਾਨ ਦੇ ਅੰਦਰ ਜੋ ਪ੍ਰਵੇਸ਼ ਕਰਦੇ ਨੇ, ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦੁਕਾਨਦਾਰ ਜੋ ਕਿ ਦਲਜੀਤ ਸਿੰਘ ਹੈ ਉਸ ਵੱਲੋਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ, ਜਿਸ 'ਚ ਰੋਸ ਵਜੋਂ ਆ ਕੇ ਲੁਟੇਰੇ ਗੋਲੀਆਂ ਚਲਾ ਦਿੰਦੇ ਨੇ ਅਤੇ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਵਾਲਿਆਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਪੁਲਿਸ ਵੱਲੋਂ ਜਾਂਚ ਪੜਤਾਲ ਦੇ ਵਿੱਚ ਹੁਣ ਤੱਕ ਮਾਮਲਾ ਦਰਜ ਕਰ ਕੀ ਨਵੀਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਸਭ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਹਾਂਜੀ। ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮ੍ਰਿਤਕ ਦਾ ਕਰਦਾ।
ਕਿਹੜਾ ਪਿੰਡ ਦਾ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ। ਹਾਂ।
ਕਿੰਨੇ ਕੁ ਜਾਣੇ ਆਏ ਹੋਣਗੇ?
ਦੋ ਜਣੇ ਸੀ, ਦੋ ਦੋ ਜਣੇ ਮੂੰਹ ਬੱਧੇ ਉਹਨਾਂ ਨੇ।
ਦੋ ਜਾਣੇ ਆਏ।
ਹਾਂ, ਮਾਰ ਕੇ ਚਲੇ ਗਏ। ਬਸ ਇੰਨੀ।
ਕਿਵੇਂ ਦੇਖਦੇ ਹੋ ਜਿੱਦਾਂ ਦਿਨ, ਕਿਵੇਂ ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਦ ਗੋਲੀਆਂ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਰਕਾਰ ਦਾ ਫੇਲੀਅਰ, ਹੋਰ ਕੀ ਵੇਖ ਸਕਦੇ ਆਪਾਂ? ਨਜਾਇਜ਼ ਹਥਿਆਰ ਹੈ, ਬਸ ਇਹੋ ਹੀ ਹੈ, ਹੋਰ ਕੁਛ ਨਹੀਂ।
ਤੇ ਬੱਚੇ ਬੁੱਚੇ ਹੈਗੇ ਨੇ?
ਬੱਚਾ ਇੱਕ ਹੈ ਜੀ, ਕੋਈ ਇਕੱਲਾ ਇਕੱਲਾ ਬੇਟਾ।
ਹੋਰ ਪਰਿਵਾਰ ਦੇ ਕੌਣ ਨਾਲ?
ਹੋਰ ਉਹਨਾਂ ਦੇ ਫਾਦਰ ਸਾਹਿਬ ਹੈ ਜੀ, ਸਰਦਾਰ ਰਾਮ ਸਿੰਘ ਸਰਪੰਚ, ਸਾਬਕਾ ਸਰਪੰਚ ਨੇ। ਹਾਂਜੀ, ਇੱਕ ਭਰਾ ਵਾ, ਉਹ ਵੱਡੇ ਨੇ।
ਕਿੰਨੀ ਕੁ ਉਮਰ ਭਾਜੀ ਦੀ ਉਮਰ ਕਿੰਨੀ?
ਚਾਲੀ ਕੁ ਸਾਲ ਹੋ ਗਏ।
ਹੋਰ ਹੀ ਗੋਲੀਆਂ ਚੱਲੀਆਂ, ਕਿੰਨੇ? ਤੇ
ਤਿੰਨ ਗੋਲੀਆਂ ਉਹਨਾਂ ਨੇ ਉਹਨਾਂ ਨੂੰ ਮਾਰੀਆਂ ਤੇ ਤਿੰਨ ਬਾਹਰ ਹਵਾਈ ਫਾਇਰ ਕੀਤੇ ਉਹਨਾਂ ਨੇ।
ਅੱਛਾ।
ਕੁਝ ਲਾਗੇ ਬੰਦੇ ਸੀ, ਉਹ ਉਹ ਭੱਜ ਕੇ ਮਗਰ ਪਏ, ਜਦੋਂ ਉਹਨਾਂ ਨੇ ਹਲਕੀ ਗੋਲੀ ਚਲਾਈ।
ਇੱਕ ਤੇ ਹਮਲਾਵਰ ਤੇ ਗੋਲੀਆਂ ਚਲਾਈ, ਮੋਟਰਸਾਈਕਲ ਤੇ ਮਾਰ ਚਲ ਗਏ, ਮੂੰਹ ਬੰਨੇ ਸੀ।
ਮੋਟਰਸਾਈਕਲ ਮੋਟਰਸਾਈਕਲ ਹਾਂ। ਹਾਂਜੀ ਹਾਂਜੀ।
ਕੋਈ ਪੁਰਾਣਾ ਵੀ ਪਹਿਲਾਂ ਵੀ ਕੋਈ ਗੋਲੀ ਗੱਲ ਚੱਲੀ ਜਾਂ ਕੋਈ ਫਰੋਤੀ ਦੀ ਕੋਈ ਕਾਲ ਕੋਈ ਆਈ?
ਨਹੀਂ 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 ਨਹੀਂ, ਕੁਝ ਨਹੀਂ, ਕੁਛ ਨਹੀਂ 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 ਨਹੀਂ, ਕੋਈ ਨਹੀਂ, ਲੁਟੇਰੇ ਸੀ।
ਕੋਈ ਫਰੋਤੀ ਦਾ ਚੱਕਰ ਨਹੀਂ ਕੋਈ ਹੈਗਾ? ਅੱਛਾ, ਲਟੇਰੇ ਸੀ। ਤੇ ਕਿੰਨੇ ਕੁ ਪੈਸੇ ਲੁੱਟ ਕੇ ਖੜੇ ਇਹਨਾਂ ਨੇ
ਇਹ ਗੱਲੇ 'ਚ ਪੈਸੇ ਤੇਲ ਲੱਗ।
ਜੋ ਅੱਗੇ ਲੈ ਗਏ?
ਪਿੰਡ ਹੈ, ਥਾਣਾ ਸਦਰ Tarn Taran ਚ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਆ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਨਹੀਂ?
ਇਹ ਪਤਾ ਲੱਗਦਾ ਜੀ ਹੁਣ ਕਰਦੇ।
Tarn Taran ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਹਿਜ਼ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਲੁੱਟ ਦੇ ਲੁੱਟ ਦੀ ਨੀਅਤ ਦੇ ਨਾਲ ਕਰਿਆਨੇ ਦੀ ਦੁਕਾਨ ਤੇ ਲੁਟੇਰੇ ਪਹੁੰਚਦੇ ਨੇ ਅਤੇ ਉੱਥੇ ਪਹੁੰਚ ਕੇ ਜਦ ਦੁਕਾਨਦਾਰ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਹੈ ਤਾਂ ਗੋਲੀਆਂ ਨਾਲ ਭੁੰਨ ਕੇ ਉਸ ਦੁਕਾਨਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਿੰਡ ਭੁੱਲਰ ਦੀ ਇਹ ਘਟਨਾ ਹੈ। Tarn Taran ਦੇ ਪਿੰਡ ਭੁੱਲਰ 'ਚ ਇਹ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਦਲਜੀਤ ਸਿੰਘ ਵਜੋਂ ਹੋਈ ਹੈ, ਜਿਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿੱਚ ਹੀ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ, ਜਿੱਥੇ ਕਿ ਅੱਜ ਜੋ ਲੁਟੇਰੇ ਨੇ ਉਹ ਦੁਕਾਨ ਤੇ ਪਹੁੰਚਦੇ ਨੇ, ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦਲਜੀਤ ਸਿੰਘ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਗੋਲੀਆਂ ਲੱਗਣ ਦੇ ਨਾਲ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿੱਥੋਂ ਜਿਸ ਤੋਂ ਬਾਅਦ ਜੋ ਹੈ ਲੁਟੇਰੇ ਮੌਕੇ ਤੋਂ ਪੈਸੇ ਚੱਕ ਕੇ ਫਰਾਰ ਹੋ ਜਾਂਦੇ ਨੇ। ਲਗਾਤਾਰ ਪੁਲਿਸ ਇਸ ਦੀ ਹੁਣ ਜਾਂਚ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਸਨਸਨੀਖੇਜ਼ ਵਾਰਦਾਤ ਹੈ, ਜਿੱਥੇ ਕਿ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦੀ ਜਾਨ ਚਲੀ ਗਈ। ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਵੱਡੀ ਵਾਰਦਾਤ ਹੈ ਅਤੇ ਜੋ ਵਾਰਦਾਤ ਦਾ ਇੱਕ ਕਾਰਨ ਬਣਿਆ ਹੈ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਪੈਸਿਆਂ ਦੇ ਲਈ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ ਉਹ ਇਸ ਦੇ ਨਾਲ ਪਤਾ ਲੱਗਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਜਿੰਨੀ ਗਿਣਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਪੂਰੇ ਦੀ ਪੂਰੀ ਵਾਰਦਾਤ ਨੂੰ ਲੈ ਕੇ ਸਵਾਲ ਖੜਿਆ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਕਿ ਸਿਰਫ ਲੁੱਟ ਦੀ ਇਰਾਦੇ ਦੇ ਨਾਲ ਹੀ ਇਹ ਕਤਲ ਹੋਇਆ ਹੈ ਜਾਂ ਫਿਰ ਨਹੀਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੁਟੇਰੇ ਨੇ ਉਹ ਕਰਿਆਨੇ ਦੀ ਦੁਕਾਨ ਦੇ ਅੰਦਰ ਜੋ ਪ੍ਰਵੇਸ਼ ਕਰਦੇ ਨੇ, ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦੁਕਾਨਦਾਰ ਜੋ ਕਿ ਦਲਜੀਤ ਸਿੰਘ ਹੈ ਉਸ ਵੱਲੋਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ, ਜਿਸ 'ਚ ਰੋਸ ਵਜੋਂ ਆ ਕੇ ਲੁਟੇਰੇ ਗੋਲੀਆਂ ਚਲਾ ਦਿੰਦੇ ਨੇ ਅਤੇ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਵਾਲਿਆਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਪੁਲਿਸ ਵੱਲੋਂ ਜਾਂਚ ਪੜਤਾਲ ਦੇ ਵਿੱਚ ਹੁਣ ਤੱਕ ਮਾਮਲਾ ਦਰਜ ਕਰ ਕੀ ਨਵੀਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਸਭ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮ੍ਰਿਤਕ ਦਾ ਕਰਦਾ।
ਕਿਹੜਾ ਪਿੰਡ ਹੈ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ। ਹੋਰ।
ਹਾਂ।
ਕਿੰਨੇ ਕੁ ਜਾਣੇ ਆਏ ਹੋਣਗੇ?
ਦੋ ਜਣੇ ਸੀ, ਦੋ ਦੋ ਜਣੇ ਮੂੰਹ ਬੱਧੇ ਉਹਨਾਂ ਨੇ।
ਦੋ ਜਾਣੇ ਆਏ।
ਹਾਂ, ਮਾਰ ਕੇ ਚਲੇ ਗਏ। ਪਤਾ ਹੀ ਨਹੀਂ।
ਕਿਵੇਂ ਦੇਖਦੇ ਹੋ ਜਿੱਦਾਂ ਦਿਨ ਕਿਵੇਂ, ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਦ ਗੋਲੀਆਂ ਮਾਰੀ ਜਾਂਦੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਰਕਾਰ ਦਾ ਫੇਲੀਅਰ, ਹੋਰ ਕੀ ਵੇਖ ਸਕਦੇ ਆਪਾਂ? ਨਜਾਇਜ਼ ਹਥਿਆਰ ਹੈ, ਬਸ ਇਹੋ ਹੀ ਹੈ, ਹੋਰ ਕੁਛ ਨਹੀਂ।
ਤੇ ਬੱਚੇ ਬੱਚੇ ਹੈਗੇ ਨੇ?
ਬੱਚਾ ਇੱਕ ਹੈ ਜੀ, ਕੋਈ ਇਕੱਲਾ ਇਕੱਲਾ ਬੇਟਾ। ਹਮ।
ਹੋਰ ਪਰਿਵਾਰ ਦੇ ਕੌਣ ਨਾਲ?
ਹੋਰ ਉਹਨਾਂ ਦੇ ਫਾਦਰ ਸਾਹਿਬ ਹੈ ਜੀ, ਸਰਦਾਰ ਰਿਆਮ ਸਿੰਘ ਸਰਪੰਚ, ਸਾਬਕਾ ਸਰਪੰਚ ਨੇ। ਹਾਂਜੀ, ਇੱਕ ਭਰਾ ਵਾ, ਉਹ ਵੱਡੇ ਨੇ।
ਕਿੰਨੀ ਕੁ ਉਮਰ ਭਾਜੀ ਦੀ ਉਮਰ ਕਿੰਨੀ ਕੁ?
ਚਾਲੀ ਕੁ ਸਾਲ ਹੋ ਗਏ।
ਹੋਰ ਹੀ ਗੋਲੀਆਂ ਚੱਲੀਆਂ, ਉਹ ਕਿੰਨੇ? ਤੇ
ਤਿੰਨ ਗੋਲੀਆਂ ਉਹਨਾਂ ਨੇ ਉਹਨੂੰ ਮਾਰੀਆਂ ਤੇ ਤਿੰਨ ਬਾਹਰ ਹਵਾਈ ਫਾਇਰ ਕੀਤੇ ਉਹਨਾਂ ਨੇ।
ਅੱਛਾ, ਹਾਂ।
ਉਹ ਜੋ ਲਾਗੇ ਬੰਦੇ ਸੀ, ਉਹ ਉਹਨੂੰ ਭੱਜ ਕੇ ਮਗਰ ਪਏ ਜਦੋਂ ਉਹਨਾਂ ਨੇ ਹੱਲ ਵੀ ਗੋਲੀ ਚਲਾਈ।
ਹੁਣ ਇਹ ਕਾਹਤੇ ਹਮਲਾਵਰ ਕਾਹਤੇ ਆਏ, ਗੋਲੀਆਂ ਦੇ ਰਾਹੀਂ ਮੋਟਰਸਾਈਕਲ ਤੇ ਮਾਰ ਚਲ ਗਏ, ਮੂੰਹ ਬੰਨੇ ਹੀ।
ਮੋਟਰਸਾਈਕਲ ਮੋਟਰਸਾਈਕਲ ਹਾਂ, ਹਾਂਜੀ ਹਾਂਜੀ।
ਕੋਈ ਪੁਰਾਣਾ ਵੀ ਪਹਿਲਾਂ ਵੀ ਕੋਈ ਗੋਲੀ ਗਾਲੀ ਚੱਲੀ ਜਾਂ ਕੋਈ ਫਰੋਤੀ ਦੀ ਕੋਈ ਕਾਲ ਕੋਈ ਆਈ?
ਨਹੀਂ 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 ਨਹੀਂ, ਕੁਝ ਨਹੀਂ, ਕੁਛ ਨਹੀਂ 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 ਨਹੀਂ, ਕੋਈ ਨਹੀਂ, ਲੁਟੇਰੇ ਸੀ।
ਕੋਈ ਫਰੋਤੀ ਦਾ ਚੱਕਰ ਤਾਂ ਨਹੀਂ ਕੋਈ ਹੈਗਾ? ਅੱਛਾ, ਲਟੇਰੇ ਸੀ। ਤੇ ਕਿੰਨੇ ਕੁ ਪੈਸੇ ਲੁੱਟ ਕੇ ਖੜੇ ਇਹਨਾਂ ਨੇ
ਇਹ ਗੱਲੇ 'ਚ ਪੈਸੇ ਇੱਕ ਲੱਖ।
ਜੋ ਅੱਗੇ ਲੈ ਗਏ?
ਪਿੰਡ ਹੈ, ਥਾਣਾ ਸਦਰ Tarn Taran ਚ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ, ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਆ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਨਹੀਂ ਕਿੰਨੀਆਂ?
ਇਹ ਪਤਾ ਲੱਗਦਾ ਜੀ ਹੁਣ ਕਰਦੇ।
Tarn Taran ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਹਿਜ਼ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਲੁੱਟ ਦੇ ਲੁੱਟ ਦੀ ਨੀਅਤ ਦੇ ਨਾਲ ਕਰਿਆਨੇ ਦੀ ਦੁਕਾਨ ਤੇ ਲੁਟੇਰੇ ਪਹੁੰਚਦੇ ਨੇ ਅਤੇ ਉੱਥੇ ਪਹੁੰਚ ਕੇ ਜਦ ਦੁਕਾਨਦਾਰ ਪੈਸੇ ਦੇਣ ਤੋਂ ਮਨਾ ਕਰ ਦਿੰਦਾ ਹੈ ਤਾਂ ਗੋਲੀਆਂ ਨਾਲ ਭੁੰਨ ਕੇ ਉਸ ਦੁਕਾਨਦਾਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਿੰਡ ਭੁੱਲਰ ਦੀ ਇਹ ਘਟਨਾ ਹੈ। Tarn Taran ਦੇ ਪਿੰਡ ਭੁੱਲਰ 'ਚ ਇਹ ਘਟਨਾ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਦਲਜੀਤ ਸਿੰਘ ਵਜੋਂ ਹੋਈ ਹੈ, ਜਿਸ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਵਿੱਚ ਹੀ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ, ਜਿੱਥੇ ਕਿ ਅੱਜ ਜੋ ਲੁਟੇਰੇ ਨੇ ਉਹ ਦੁਕਾਨ ਤੇ ਪਹੁੰਚਦੇ ਨੇ, ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦਲਜੀਤ ਸਿੰਘ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਅਤੇ ਗੋਲੀਆਂ ਲੱਗਣ ਦੇ ਨਾਲ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿੱਥੋਂ ਜਿਸ ਤੋਂ ਬਾਅਦ ਜੋ ਹੈ ਲੁਟੇਰੇ ਮੌਕੇ ਤੋਂ ਪੈਸੇ ਚੱਕ ਕੇ ਫਰਾਰ ਹੋ ਜਾਂਦੇ ਨੇ। ਲਗਾਤਾਰ ਪੁਲਿਸ ਇਸ ਦੀ ਹੁਣ ਜਾਂਚ ਪੜਤਾਲ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਕਹਿ ਸਕਦੇ ਆ ਕਾਫੀ ਜ਼ਿਆਦਾ ਸਨਸਨੀਖੇਜ਼ ਵਾਰਦਾਤ ਹੈ, ਜਿੱਥੇ ਕਿ ਚੰਦ ਪੈਸਿਆਂ ਦੇ ਲਈ ਇੱਕ ਵਿਅਕਤੀ ਦੀ ਜਾਨ ਚਲੀ ਗਈ। ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਵੱਡੀ ਵਾਰਦਾਤ ਹੈ ਅਤੇ ਜੋ ਵਾਰਦਾਤ ਦਾ ਇੱਕ ਕਾਰਨ ਬਣਿਆ ਹੈ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਪੈਸਿਆਂ ਦੇ ਲਈ ਇਨਸਾਨ ਕਿਸ ਹੱਦ ਤੱਕ ਜਾ ਸਕਦਾ ਹੈ ਉਹ ਇਸ ਦੇ ਨਾਲ ਪਤਾ ਲੱਗਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ ਨੇ ਅਤੇ ਜਿੰਨੀ ਗਿਣਤੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਪੂਰੇ ਦੀ ਪੂਰੀ ਵਾਰਦਾਤ ਨੂੰ ਲੈ ਕੇ ਸਵਾਲ ਖੜਿਆ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਕਿ ਸਿਰਫ ਲੁੱਟ ਦੀ ਇਰਾਦੇ ਦੇ ਨਾਲ ਹੀ ਇਹ ਕਤਲ ਹੋਇਆ ਹੈ ਜਾਂ ਫਿਰ ਨਹੀਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਲੁਟੇਰੇ ਨੇ ਉਹ ਕਰਿਆਨੇ ਦੀ ਦੁਕਾਨ ਦੇ ਅੰਦਰ ਜੋ ਪ੍ਰਵੇਸ਼ ਕਰਦੇ ਨੇ, ਉਸ ਤੋਂ ਬਾਅਦ ਪਿਸਤੌਲ ਦੀ ਨੋਕ ਤੇ ਪੈਸਿਆਂ ਦੀ ਮੰਗ ਕਰਦੇ ਨੇ, ਲੇਕਿਨ ਦੁਕਾਨਦਾਰ ਜੋ ਕਿ ਦਲਜੀਤ ਸਿੰਘ ਹੈ ਉਸ ਵੱਲੋਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ, ਜਿਸ 'ਚ ਰੋਸ ਵਜੋਂ ਆ ਕੇ ਲੁਟੇਰੇ ਗੋਲੀਆਂ ਚਲਾ ਦਿੰਦੇ ਨੇ ਅਤੇ ਦਲਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਵਾਲਿਆਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਪੁਲਿਸ ਵੱਲੋਂ ਜਾਂਚ ਪੜਤਾਲ ਦੇ ਵਿੱਚ ਹੁਣ ਤੱਕ ਮਾਮਲਾ ਦਰਜ ਕਰ ਕੀ ਨਵੀਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਸਭ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅਮ, ਸਾਡੇ ਚਾਚਾ ਜੀ ਦਾ ਲੜਕਾ ਵਾ ਤੇ ਉਹ ਦੁਕਾਨ 'ਚ ਬੈਠਾ ਸੀ, ਲੁਟੇਰੇ ਆਏ ਆ।
ਹਾਂਜੀ। ਅੱਛਾ।
ਉਹਨਾਂ ਨੇ ਕੁਝ ਨਹੀਂ ਵੇਖਿਆ, ਗੋਲੀਆਂ ਮਾਰ ਕੇ ਨਾਲ ਜੋ ਪੈਸੇ ਪੂਸੇ ਲੁੱਟ ਕੇ ਲੈ ਗਏ। ਦਲਜੀਤ ਸਿੰਘ ਨਾਮ ਮ੍ਰਿਤਕ ਦਾ ਵਿਚਾਰੇ ਦਾ।
ਕਿਹੜਾ ਪਿੰਡ ਦਾ?
ਭੁੱਲਰ ਜੀ।
ਕੰਮ ਹੀ ਕਰਦੇ ਸੀ ਇਹ?
ਕੰਮ ਕਰਿਆਨੇ ਦੀ ਦੁਕਾਨ ਹੀ। ਹਾਂ।
ਕਿੰਨੇ ਕੁ ਜਾਣੇ ਆਏ ਹੋਣਗੇ?
ਦੋ ਜਣੇ ਸੀ। ਦੋ ਦੋ ਜਣੇ ਮੂੰਹ ਬੱਧੇ ਉਹਨਾਂ ਨੇ।
ਦੋ ਜਾਣੇ ਆਏ।
ਹਾਂ, ਮਾਰ ਕੇ ਚਲੇ ਗਏ। ਪਤਾ ਹੀ ਨਹੀਂ।
ਕਿਵੇਂ ਦੇਖਦੇ ਹੋ ਜਿੱਦਾਂ ਦਿਨ, ਕਿਵੇਂ ਕੀ ਕਹਿਣਾ ਚਾਹੋਗੇ ਜੇ ਦਿਨ ਦਿਹਾੜੇ ਜਦ ਗੋਲੀਆਂ?
ਹਾਂਜੀ।